ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਵੀਡੀਓ ਦੇਖਣ ਲਈ ਪਲੀਜ਼ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਸਵੇਰ ਦਾ ਨਾਸ਼ਤਾ ਬਣਾਵਾਂਗੇ ਤੇ ਇਹਦੇ ਲਈ ਆਪਾਂ ਨੇ ਸੂਜੀ ਲਈ ਹੈ 3 ਤੋਂ 4 ਚਮਚ ਤੇ ਵੈਜੀਟੇਬਲ ਆਪਾਂ ਕੱਦੂਕਸ਼ ਕਰਕੇ ਰੱਖਤੀਆਂ ਸੀ। ਗਾਜਰ, ਪੱਤਾ ਗੋਭੀ ਨੂੰ ਆਪਾਂ ਨੇ ਕੱਟ ਲਿਆ ਸੀ, ਥੋੜਾ ਜਿਹਾ ਧਨੀਆ ਕੱਟ ਲਿਆ ਏ ਤੇ ਪਿਆਜ਼ ਵੀ ਕੱਦੂਕਸ਼ ਕਰ ਲਿਆ ਸੀ। ਸੂਜੀ ਦੇ ਵਿੱਚ ਆਪਾਂ ਐਡ ਕੀਤਾ ਨਮਕ ਤੇ ਜੀਰਾ। ਪਾਣੀ ਪਾਵਾਂਗੇ ਵਿੱਚ ਇਹਦਾ, ਇੱਕ ਬੈਟਰ ਤਿਆਰ ਕਰਾਂਗੇ। ਥਿੱਕ ਹੀ ਰੱਖਣਾ ਇਹਨੂੰ ਆਪਾਂ ਨੇ ਤੇ ਬਹੁਤਾ ਪਤਲਾ ਨਹੀਂ ਕਰਨਾ ਹੈਗਾ ਗਾ। ਨਾਲ ਹੀ ਆਪਾਂ ਜਿਹੜੀਆਂ ਸਬਜ਼ੀਆਂ ਆਪਣੀਆਂ ਕੱਦੂਕਸ਼ ਕਰਕੇ ਰੱਖੀਆਂ, ਉਹਨਾਂ ਨੂੰ ਐਡ ਕਰ ਦੇਵਾਂਗੇ। ਤੇ ਜੇ ਤੁਸੀਂ ਸਪਾਈਸੀ ਬਣਾਉਣਾ ਹੈ, ਆਪਣੇ ਲਈ ਬਣਾਉਣਾ ਹੈ, ਤਾਂ ਤੁਸੀਂ ਇਹਦੇ ਵਿੱਚ ਲਾਲ ਮਿਰਚ ਜਾਂ ਹਰੀ ਮਿਰਚ ਤੇ ਥੋੜਾ ਜਿਹਾ ਗਰਮ ਮਸਾਲਾ, ਚਾਟ ਮਸਾਲਾ ਇਹਦੇ ਵਿੱਚ ਪਾ ਸਕਦੇ ਹੋ ਤੇ ਧਨੀਆ ਪਾਊਡਰ ਵਗੈਰਾ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਮੇਰੇ ਬੱਚੇ ਪਸੰਦ ਨਹੀਂ ਕਰਦੇ, ਇਸ ਕਰਕੇ ਮੈਂ ਇਕੱਲਾ ਨਮਕ ਹੀ ਪਾਇਆ। ਤੇ ਲਾਸਟ ਤੇ ਆਪਾਂ ਥੋੜਾ ਜਿਹਾ ਨਾ ਮਾਤਰ ਹੀ ਇਨੋ ਪਾਉਣਾ ਇਹਦੇ ਵਿੱਚ, ਠੀਕ ਹੈ ਜੀ। ਤੇ ਇਨੋ ਨੂੰ ਮਿਕਸ ਕਰ ਦੇਵਾਂਗੇ। ਆਪਣਾ ਤਵਾ ਉਧਰ ਗਰਮ ਹੋਣਾ ਰੱਖਿਆ ਹੋਇਆ ਏ ਤੇ ਤਵਾ ਗਰਮ ਹੋ ਚੁੱਕਿਆ। ਥੋੜਾ ਜਿਹਾ ਘਿਓ ਲਾਵਾਂਗੇ ਜਾਂ ਤੇਲ ਤੇ ਇਹਦੇ ਉੱਪਰ ਇਹਨੂੰ ਫੈਲਾ ਦਾਂਗੇ ਇਸ ਤਰ੍ਹਾਂ ਦੀ। ਨਾ ਬਹੁਤਾ ਮੋਟਾ ਤੇ ਨਾ ਬਹੁਤਾ ਪਤਲਾ ਹੀ ਰੱਖਣਾ ਤੁਸੀਂ ਇਹਨੂੰ, ਮੀਡੀਅਮ ਸਾਈਜ਼ ਰੱਖਣਾ ਇਹਦਾ। ਤੇ ਗੈਸ ਵੀ ਜਿਹੜੀ ਤੁਸੀਂ ਮੀਡੀਅਮ ਹੀ ਰੱਖਣੀ ਆ, ਠੀਕ ਹੈ ਜੀ। ਤੇ ਇਹਦੇ ਉੱਪਰ ਵੀ ਤੁਸੀਂ ਥੋੜਾ ਜਿਹਾ ਆਇਲ ਲਾ ਦੇਣਾ ਏ। ਉਲਟ ਪੁਲਟ ਕਰਕੇ ਤੁਸੀਂ ਇਹਨੂੰ ਪਕਾ ਲੈਣਾ ਏ ਤੇ ਬੱਚਿਆਂ ਦੇ ਟਿਫਨ ਲਈ ਬਹੁਤ ਹੀ ਟੇਸਟੀ ਰੈਸਪੀ ਬਣ ਕੇ ਤਿਆਰ ਹੋ ਜੂਗੀ ਤੁਹਾਡੀ ਸੁਬਹਾ ਦਾ ਨਾਸ਼ਤੇ ਵਾਸਤੇ। ਜਿੱਦਾਂ ਆਪਾਂ ਸੋਚਦੇ ਹਾਂ ਕੀ ਬਣਾਈਏ, ਕੀ ਬਣਾਈਏ ਬੱਚਿਆਂ ਵਾਸਤੇ, ਤਾਂ ਇਹ ਤੁਹਾਡੇ ਸਿਰਫ 10 ਤੋਂ 15 ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ ਏ ਤੇ ਬੱਚੇ ਵੀ ਖੁਸ਼, ਤੁਸੀਂ ਵੀ ਖੁਸ਼। ਜਦੋਂ ਤੁਹਾਡਾ ਕੰਮ ਆਪਣਾ ਜਲਦੀ ਹੋ ਜਾਂਦਾ ਤਾਂ ਆਪਾਂ ਨੂੰ ਖੁਸ਼ੀ ਹੁੰਦੀ ਹੈ ਵੀ ਛੇਤੀ ਫ੍ਰੀ ਹੋ ਗਏ ਆਪਾਂ, ਹੈ ਨਾ? ਤੇ ਬੱਚੇ ਵੀ ਖੁਸ਼ ਹੋ ਜਾਂਦੇ ਆ ਕਿ ਕੁਛ ਬਦਲ ਕੇ ਸਾਨੂੰ ਖਾਣ ਨੂੰ ਮਿਲਿਆ ਏ। ਤੇ ਇਸ ਲਈ ਤੁਸੀਂ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਜ਼ਰੂਰ ਦੱਸਿਓ ਜਦੋਂ ਤੁਸੀਂ ਬਣਾਈ ਤੇ ਕਿਸ ਤਰ੍ਹਾਂ ਬਣੀ, ਠੀਕ ਹੈ ਜੀ। ਇਹ ਹੁਣ ਬਣ ਕੇ ਬਿਲਕੁਲ ਤਿਆਰ ਹੈ। ਆਪਾਂ ਸਰਵ ਕਰਾਂਗੇ ਚਾਹ ਦੇ ਕੱਪ ਦੇ ਨਾਲ ਤੇ ਜੈਮ ਨਾਲ। ਤੁਸੀਂ ਸੌਸ ਨਾਲ ਵੀ ਖਾ ਸਕਦੇ ਹੋ, ਜਿੱਦਾਂ ਵੀ ਤੁਹਾਨੂੰ ਪਸੰਦ ਹੋਵੇ, ਤੁਹਾਡੇ ਬੱਚਿਆਂ ਨੂੰ ਪਸੰਦ ਹੋਵੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਤਾਂ ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you for watching.